ਬਾਹਲੀ ਗੱਲਬਾਤ ਨਹੀਂ ਕਰੀ, ਵਾਪਸ ਚਲੇ ਗਏ ਆ। ਵਾਪਸ ਜਾ ਕੇ ਫੇਰ ਵਾਪਸ ਆ ਗਿਆ। ਹੁਣ ਦੁਬਾਰਾ ਆਲੇ ਦੁਆਲੇ ਸਾਰੇ ਘਰ ਦੇ ਖੜ ਗਏ ਆ। ਮੇਰੀ ਬਾਈ ਨਾਲ ਮਤੋਜ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਵੀ ਜਿਹੜਾ ਮੁੰਡਾ ਕੁੰਬੜਾ ਪਿੰਡ ਦੇ ਵਿੱਚ, ਜਿਹੜੇ ਮੁੰਡੇ ਦੀ ਉਸ ਦਿਨ ਇੱਕ ਦੀ ਮੌਤ ਹੋ ਗਈ ਸੀਗੀ, ਜਿਸ ਦਿਨ ਉਹ ਦੋ ਮੁੰਡੇ ਮਾਰੇ ਆ, ਜਿਹੜੇ ਦੂਜੇ ਮੁੰਡੇ ਦੇ ਅੱਖ ਦੇ ਵਿੱਚ ਛੁਰਾ ਮਾਰਿਆ ਸੀ, ਉਹਦੀ ਕਹਿੰਦੇ ਅੱਜ ਮੌਤ ਹੋਈ ਆ। ਤੇ ਅੱਜ ਉੱਥੋਂ ਫਿਰ ਮੈਂ ਇਹਨੂੰ ਇੰਨੀ ਗੱਲ ਤੋਂ ਬਾਅਦ ਜਦੋਂ ਪਤਾ ਲੱਗਾ ਤੇ ਮੈਂ ਫੋਨ ਵੀ ਕੀਤਾ ਉੱਥੇ ਮੁੰਡਿਆਂ ਨੂੰ, ਉਹ ਕਹਿੰਦੇ ਬਾਈ ਇੱਥੇ ਸਾਰੇ ਕੁੰਬੜਾ ਪਿੰਡ ਨੂੰ ਘੇਰਾ ਪਾਇਆ ਹੋਇਆ ਪੁਲਿਸ ਦਾ, ਸਾਰੇ ਪਿੰਡ ਨੂੰ ਘੱਟੋ ਘੱਟ ਹਜ਼ਾਰ ਬਾਰਾਂ ਸੌ ਬੰਦਾ ਆਲੇ ਦੁਆਲੇ ਪੁਲਿਸ ਘੇਰੀ ਖੜੀ ਹੈ ਕੁੰਬੜਾ ਪਿੰਡ ਦਾ। ਜਾਣੇ ਮਾਰਨਾ ਵੀ ਆ ਤੇ ਸਾਹ ਵੀ ਨੀ ਉੱਚਾ ਲੈਣ ਦੇਣਾ। ਦੋ ਮੁੰਡੇ ਮਰੇ ਨੇ, ਦੋ ਬੱਚੇ ਮਰੇ ਨੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀ ਉਮਰ ਦੇ। ਵੀ ਜੇ ਅਸੀਂ ਇਸ ਗੱਲ ਨੂੰ ਲੈ ਕੇ ਬੋਲਦੇ ਆ, ਸਾਡੇ ਜਵਾਕ ਮਾਰੇ ਜਾ ਰਹੇ ਆ ਪੰਜਾਬ ਦੇ, ਤਾਂ ਇਹ ਕਹਿੰਦੇ ਪ੍ਰਸ਼ਾਸਨ ਨਾਲ ਖੜਦਾ, ਸਰਕਾਰ ਨਾਲ ਖੜਦੀ ਆ। ਹੈਰਾਨੀਜਨਕ ਗੱਲ ਦੇਖੋ, ਮੈਨੂੰ ਮੈਨੂੰ ਚਿੱਤ ਚੇਤੇ ਵੀ ਨਹੀਂ ਗੱਲ ਦੀ, ਪਤਾ ਵੀ ਨਹੀਂ ਯਾਰ ਵੀ ਉਹ ਮੁੰਡਾ ਮਰ ਚੁੱਕਿਆ। ਮੈਨੂੰ ਇੱਥੋਂ ਉਦੋਂ ਬਾਅਦ ਪਤਾ ਲੱਗਦਾ ਆਉਣ ਤੋਂ, ਇਹ ਪੁਲਿਸ ਮੇਰੇ ਪਹਿਲਾਂ ਘਰੇ ਖੜੀ ਹੁੰਦੀ ਹੈ। ਹੁਣ ਇਹ ਪੰਜਾਬੀ ਕੋ ਤੁਸੀਂ ਸੋਚਣਾ ਵੀ ਜੇ ਤਾਂ ਤੁਸੀਂ ਐਂ ਚੁੱਪ ਕਰਕੇ ਘਰਾਂ 'ਚ ਬੈਠੇ ਰਹਿਣਾ ਤਾਂ ਫਿਰ ਮਰਵਾਈ ਜੋ ਜਵਾਕ। ਅਸੀਂ ਤਿੰਨ ਦਸੰਬਰ ਨੂੰ ਜਿਹੜਾ ਬੰਨ ਮਾਰਨ ਜਾ ਰਹੇ ਹਾਂ ਬੁੱਢੇ, ਉਹ ਉਦੋਂ ਪਹਿਲਾਂ ਵੀ ਆਹੀ ਕੁਝ ਕਰਨਗੇ ਸ਼ਾਇਦ। ਐ ਨਹੀਂ ਪਤਾ ਉਦੋਂ ਪਹਿਲਾਂ ਹੀ ਕੋਈ ਗ੍ਰਿਫਤਾਰੀ ਕਿਸੇ ਕੇਸ 'ਚ ਪਾ ਦੇਣ ਜਾਂ ਉਦੋਂ ਨਿਕਲਣ ਨਾ ਦੇਣ ਜਾਂ ਕਿਸੇ ਪਾਸੇ ਫੜ ਲੈਣ, ਉਹਦੇ ਪਹੁੰਚਣੀ ਨਾ ਦੇਣ।
ਅੱਜ ਵੀ ਬਾਈ ਤੁਹਾਨੂੰ ਲੱਗਦਾ ਵੀ ਜਿਹੜਾ ਗ੍ਰਿਫਤਾਰੀ ਹੋ ਸਕਦੀ ਵੀ ਇਸ ਇਹ ਜਿਹੜਾ ਤਿੰਨ ਦਸੰਬਰ ਨੂੰ ਆਪਾਂ ਇਕੱਠ ਕਰਨ ਜਾ ਰਹੇ ਹਾਂ ਉਹਦੇ ਸੰਬੰਧ ਦੇ ਵਿੱਚ?
ਨਹੀਂ, ਹਲੇ ਨਹੀਂ ਪਤਾ ਕੀ ਕਰਨਗੇ, ਪਰ ਫਿਲਹਾਲ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਹਾਲਾਤ ਬਣੀ ਜਾਂਦੇ ਨੇ ਪੰਜਾਬ ਦੇ, ਇਹ ਕਿਉਂ ਬਣੀ ਜਾਂਦੇ? ਚਲ ਧੰਨਵਾਦ ਕਰਦਾ ਮੇਰੇ ਪਿੰਡ ਦਾ ਮੈਂ, ਸਾਰਾ ਮੇਰਾ ਨਗਰ ਖੜਾ ਮਾੜਾ ਜਿਹਾ ਵੀ ਇੱਥੇ। ਮੈਂ ਜਦੋਂ ਹੀ ਲਾਈਵ ਹੋਇਆ ਤੇ ਨਾਲ ਹੀ ਨਾਲ ਉਹਨਾਂ ਨੂੰ ਪਤਾ ਲੱਗ ਗਿਆ ਪਿੰਡ ਵਾਲਿਆਂ ਨੂੰ, ਉੱਥੋਂ ਵੀ ਆ ਗਏ ਕੁਛ ਆਸੇ ਪਾਸੋਂ ਵੀ ਮੁੰਡੇ ਚੱਲ ਕੇ ਪਿੰਡਾਂ ਚੋਂ ਆ ਗਏ ਆ। ਜੇ ਅਸੀਂ ਐ ਨਾ ਇਕੱਠੇ ਹੋਏ ਤਾਂ ਕੱਲੇ ਕੱਲੇ ਨੂੰ ਜਦੋਂ ਮਰਜ਼ੀ ਫੜ ਕੇ ਦੱਬ ਦੇਣਗੇ ਬਾਈ। ਇਹਨਾਂ ਨੇ ਸਾਡੀ ਆਵਾਜ਼ ਨਹੀਂ ਉੱਚੀ ਹੋਣ ਦੇਣੀ, ਇਹ ਧੱਕੇਸ਼ਾਹੀ ਐਂ ਚੱਲਦੀ ਰਹਿਣੀ ਆ। ਸੋ ਮੇਰੀ ਅਪੀਲ ਆ ਤੁਹਾਨੂੰ ਸਮੁੱਚੇ ਪੰਜਾਬੀਆਂ ਨੂੰ ਕਿ ਇਹਨਾਂ ਨੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਦੱਬਣਾ, ਆਵਾਜ਼ ਦੱਬਣੀ ਆ। ਜਿਹੜੇ ਬੰਦੇ ਤੁਹਾਡੀ ਖਾਤਰ ਗੱਲ ਕਰਦੇ ਆ, ਹੱਕ ਦੀ, ਸੰਘਰਸ਼ ਦੀ ਗੱਲ ਕਰਦੇ ਆ, ਤੁਹਾਨੂੰ ਇਕੱਠੇ ਕਰਦੇ ਆ, ਉਹਨਾਂ ਨੂੰ ਵੀ ਇਹਨਾਂ ਨੇ ਕਿਸੇ ਤਰੀਕੇ ਦੇ ਨਾਲ ਇਹਨਾਂ ਦੀ ਆਵਾਜ਼ ਜਿਹੜੀ ਉਹ
ਖਿੱਚ ਕੇ ਬਾਈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਕਰਾਂ। ਆ ਗੱਲਬਾਤ ਕਰਾਉਨੇ ਆ ਬਾਈ ਨਾਲ ਅਸੀਂ।
ਕੋਈ ਚੱਲੀ ਜਾਂਦੀ, ਚੱਲੀ ਜਾਂਦੀ।
ਦੱਬ। ਹਾਂਜੀ,
ਹਾਂ ਬਾਈ ਜੀ, ਕੀ ਹਾਲ ਆ? ਚੱਕਰ ਕੀ ਪੈ ਗਿਆ ਬਾਈ? ਸਰਕਾਰਾਂ ਦਾ ਆਪਾਂ ਬਹੁਤ ਦੇਖਿਆ, ਪਰ ਇੰਨੀ ਮਾੜੀ ਸਰਕਾਰ, ਹੱਕ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਸਿੱਟਣਾ, ਜੇਲ੍ਹਾਂ, ਥਾਣੇ। ਆਪਾਂ ਵੀ ਬਦਲਾਅ ਦੇ ਚੱਕਰ 'ਚ ਬਾਹਲਾ ਵੜੇ ਹੋਏ ਸੀਗੇ। ਆਪਾਂ ਅਕਾਲੀ ਕਾਂਗਰਸ ਨੂੰ ਮਾੜਾ ਕਹਿੰਦੇ, ਉਹਨਾਂ ਨੂੰ ਤਾਂ ਪੰਜ ਸੌ ਗੁਣਾ ਮਾੜਾ ਸਰਕਾਰ ਚੱਲ ਰਹੀ ਹੈ ਇਸ ਟਾਈਮ। ਝੋਨਾ ਖੇਤਾਂ 'ਚ ਰੁਲ ਰਿਹਾ, ਮੰਡੀਆਂ 'ਚ ਰੁਲ ਰਿਹਾ ਲੋਕਾਂ ਦਾ। ਕਿਸੇ ਪੱਖੋਂ ਮੈਨੂੰ ਨਸ਼ੇ ਪੱਖੋਂ, ਕਿਸੇ ਪੱਖੋਂ ਇੱਕ ਕੰਮ ਕਰਿਆ ਦਿਖਾ ਦਿਓ ਵੀ ਜਿਹੜਾ ਇਹਨਾਂ ਨੇ ਕਰਿਆ ਕੀਤਾ। ਕੱਲੇ ਚੁਟਕਲੇ, ਗੱਪ, ਉਹ ਪੁਸ਼ਪਾ ਦੀ ਕਹਾਣੀ ਛੇੜ ਲਈ। ਮੈਂ ਪਹਿਲਾਂ ਕਿਵੇਂ ਕਹਿੰਦਾ ਹੁੰਦਾ, ਮੈਂ ਆਮ ਘਰ ਦਾ ਜਵਾਕ ਆ, ਮੈਂ ਗਨਮੈਨ ਨਹੀਂ ਲੈਂਦਾ, ਮੈਂ ਆ, ਮੈਂ ਉਹ ਆ। ਇੱਕ ਗੱਲ ਤੇ ਖਰਾ ਉਤਰਿਆ ਦਿਖਾ ਦਿਓ ਬਾਈ ਜੀ। ਮਾੜੀ ਬਾਤ ਚੱਕਰ ਆਉਂਦੀ ਆ, ਦੇਖੀ ਜੋ ਮੋਬਾਈਲ ਤੇ ਤੇ ਬਾਈ ਨਾਲ ਗੱਲਬਾਤ ਕਰਦੇ ਆ।
ਹਾਂ ਬਾਈ ਬੋਲ।
ਤੂੰ ਅੱਜ ਮੇਰੇ ਨਾਲ ਹੀ ਸੀ ਸਾਰਾ ਦਿਨ।
ਹੂੰ
ਆਪਾਂ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ।
ਹੂੰ
ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣ ਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ।
ਹੂੰ
ਬਾਹਰ ਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ, ਚਲੋ ਬਾਹਰ ਖੜਕਾਉਂਦੇ ਆ, ਮੈਂ ਜਾਣਾ ਪੁੱਛਦਾ, ਮੈਂ ਕਿਹਾ ਫੜਨ ਆਏ ਆ? ਕਹਿੰਦੇ ਨਹੀਂ ਫੜਨ ਤਾਂ ਨਹੀਂ ਆਏ, ਅਸੀਂ ਤਾਂ ਮਿਲਣ ਆਏ ਆ।
ਹੂੰ ਹੂੰ ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰਾਂ।
ਚਾਹ ਪੀਣ ਆਏ ਆ।
ਹਾਂਜੀ।
ਮੈਂ ਕਿਹਾ ਇਸ ਵੇਲੇ ਚਾਹ ਕਿਹੜਾ ਪੀਂਦਾ?
ਹੂੰ
ਤੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਜੇ ਤੁਸੀਂ ਫੜਨਾ ਵੀ ਆ ਮੈਨੂੰ ਫੜ ਲਓ, ਕੋਈ ਚੱਕਰ ਨਹੀਂ, ਮੈਂ ਭੱਜਦਾ ਨਹੀਂ ਕਿਤੇ। ਮੈਂ ਬਾਹਰ ਖੋਲਤਾ।
ਹੂੰ
ਚਲੋ ਬਾਹਰ ਖੋਲਿਆ, ਗੱਲਬਾਤ ਕਰਕੇ ਮੁੜ ਗਏ। ਅਸੀਂ ਤਾਂ ਵੈਸੇ ਮਿਲਣ ਆਏ ਸੀ, ਨਵਾਂ ਡੀਐਸਪੀ ਆਇਆ ਜੀ, ਕੋਈ ਗੱਲ ਨਹੀਂ। ਪਰ ਮੈਨੂੰ ਤੋਜ ਤੋਂ ਇਹ ਗੱਲ ਪਤਾ ਲੱਗੀ ਉਦੋਂ ਬਾਅਦ ਕਿ ਫੋਨ ਤੇ ਜਦੋਂ ਗੱਲ ਹੋਈ ਵੀ ਉਹ ਮੁੰਡਾ ਜਿਹੜਾ ਮਰ ਚੁੱਕਿਆ, ਕੁੰਬੜਾ ਪਿੰਡ ਵਾਲਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਪਿੱਛੇ ਦੀ ਕੱਢਤਾ ਸੀਗਾ ਸਿਰ ਦੇ ਵਿੱਚ ਦੀ, ਉਹ ਮੁੰਡੇ ਦੀ ਅੱਜ ਹਸਪਤਾਲ ਚ ਕਈ ਦਿਨਾਂ ਬਾਅਦ ਮੌਤ ਹੋ ਗਈ।
ਹੂੰ ਹੂੰ ਹਾਂ।
ਇੱਕ ਮੌਕੇ ਤੇ ਮਰ ਗਿਆ ਸੀ, ਇੱਕ ਹੁਣ ਮਾਰਤਾ।
ਹੂੰ
ਇੱਕ ਅੱਜ ਹੋਰ ਤਾਜ਼ਾ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ ਹੀ।
ਹੂੰ
ਇੱਕ ਉੱਥੇ ਵੀ ਨੌਜਵਾਨ ਮੁੰਡਾ ਗਲ 'ਚ ਤਾਰ ਨਾਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ।
ਹੂੰ ਅੱਛਾ।
ਇਹ ਰੋਜ਼ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਵੱਧ ਰਹੀਆਂ ਨੇ। ਇਸ ਤਰ੍ਹਾਂ ਹੀ ਇੱਕ ਰੋਪੜ ਦੀ ਘਟਨਾ ਦੀਵਾਲੀ ਵਾਲੇ ਦਿਨ ਦੀ।
ਹੂੰ
ਇੱਕ ਨੌਜਵਾਨ ਮੁੰਡੇ ਦਾ, ਪੰਜਾਬੀ ਦਾ, ਉਹ ਮੁਸਲਮਾਨ ਮੁੰਡੇ ਸੀਗੇ, ਉਹਨਾਂ ਨੇ ਸਿਰ ਦੇ ਵਿੱਚ ਪੱਥਰ ਮਾਰ-ਮਾਰ ਕੇ ਮਾਰਤਾ।
ਹੂੰ ਹੂੰ
ਇਹ ਜਿਹੜਾ ਇਹ ਇਹੀ ਵਾਰ ਇਸੀ ਗੱਲ ਦਾ ਰੌਲਾ ਪਾ ਰਹੇ ਆ ਵੀ ਜਿਹੜੇ ਬੰਦੇ ਕੋਈ ਪਤਾ ਨਹੀਂ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ ਚ ਆ ਕੇ ਆਪਣਾ ਵੋਟ ਬਣਾ ਕੇ ਆਧਾਰ ਕਾਰਡ ਬਣਾ ਕੇ ਰਹਿਣ ਲੱਗ ਜਾਂਦਾ। ਹੁਣ ਇਦੋਂ ਵੱਡਾ ਜਿਹੜਾ ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ, ਜਿਹੜੇ ਰੋਹਿੰਗੇ ਰੋਹਿੰਗੇ ਮੁਸਲਮਾਨ ਨੇ ਬੰਗਲਾਦੇਸ਼ ਦੇ ਵਿੱਚੋਂ ਇੱਧਰ ਟੱਪ ਰਹੇ ਨੇ ਬੰਗਾਲ ਦੇ ਵਿੱਚ, ਬੰਗਾਲ ਦੇ ਵਿੱਚੋਂ ਗਾਹਾਂ ਪੰਜਾਬ ਨੂੰ ਨਿਕਲ ਰਹੇ ਨੇ।
ਹੂੰ ਹੂੰ ਹੂੰ
ਉਹ ਤਾਂ ਉਹਨਾਂ ਦਾ ਉਹਨਾਂ ਦਾ ਤਾਂ ਚਲੋ ਇੱਥੇ ਤਾਂ ਤੁਸੀਂ ਮੰਨ ਲਓਗੇ ਕਿਤੇ ਨਾ ਕਿਤੇ ਇੱਕ ਅੱਧਾ ਬੰਦਾ ਭਾਲ ਲਓਗੇ ਯੂਪੀ ਬਿਹਾਰ ਤੋਂ ਜਾ ਕੇ।
ਹੂੰ ਹੂੰ।